ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਬੈੜ ਪਲੂਣ ਤਾਜੀ ਸੂਈ ਵੀ ਜੇਰ ਵਗੈਰਾ ਜਿਹਦੀ ਟੋਟਲ ਡਾਨਾ ਰੇਟ ਵੀਡੀਓ ਦੇ ਵਿੱਚ ਹੋਊਗਾ, ਧਾਰਾ ਮਾਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ
ਸਤਿ ਸ਼੍ਰੀ ਅਕਾਲ ਵੀ ਢਿੱਲੋਂ। ਨਾ ਬਈ ਸੋਨੂੰ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਵੀਰ ਆਪਣਾ।
ਮੋਬਾਈਲ ਨੰਬਰ ਆਪਣਾ ਹੈਗਾ ਢਿੱਲੋਂ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਸੱਤ ਸੌ ਅਠਾਈ।
ਤੇ ਜਿਹੜੀ ਵੀਰ ਆਪਾਂ ਬੱਚੀ ਦੇਖੀ ਹੈ ਨਾ, ਸੂਆ ਸੂਈ ਹੈਗੀ ਇਹ,
ਇਹ ਢਿੱਲੋਂ ਪਲੂਣ ਸੂਈ ਆ ਬਈ ਰਾਤ, ਪਹਿਲਾ ਸੂਆ ਆ ਬਈ, ਇਹਦੀ ਜੇਰ ਜੇਰ ਓਕੇ ਆ।
ਠੀਕ ਆ, ਪਹਿਲਾ ਸੂਆ। ਸੋ ਜੇਰ ਜਮਾ ਹੋ ਕੇ ਬੱਠਲ ਫੁੱਲ ਆ ਜਮਾ।
ਹਾਂ, ਮੂੰਹ ਤੋਂ ਚਾਰ ਦੰਦ ਦਾ, ਪਹਿਲਾ ਸੂਆ ਹੀ ਸੂਈ ਓਰੀਜਨਲ, ਤੇ ਮਗਰ ਆ ਗਿਆ ਇਹਦੇ ਬੱਸਾ ਬਈ।
ਅੱਛਾ, ਬੱਚਾ ਆ ਗਿਆ ਮੇਲ ਕਾਫ।
ਹਾਂ ਮੇਲਾ
ਤੇ ਇਹ ਲੇਵਾ ਲੂਵਾ ਯਾਰ ਫਿਟਿੰਗ ਫੁਟਿੰਗ ਬੜੀ ਤਕੜੀ ਆ ਬੈਠਦੀ ਹੈ ਨਾ।
ਬਹੁਤ ਜ਼ਿਆਦਾ ਤਗੜੀ ਢਿੱਲੋਂ ਹਜੇ, ਤੂੰ ਯਕੀਨ ਮੰਨ, ਟਾਈਮ ਦੇ ਲਾ, ਸੁਬਾਹ ਹਜੇ ਅੱਠ ਨੌ ਵਜੇ ਹੋਣੇ ਆ ਤੇ ਇਹਦੀ ਚਵਾਈ ਹੋਈ ਹੋਈ ਜਮਾ ਸਾਫ਼ ਕਰੀ ਵਾ ਬੂੰਦ ਬੂੰਦ, ਥੋੜੀ ਸਵੈਲਿੰਗ ਜ਼ਰੂਰ ਹੈਗੀ ਮਾੜੀ ਮੋਟੀ, ਤੇ ਚਵਾਈ ਚ ਵੀ ਇੱਕ ਨੰਬਰ ਆ, ਕੋਈ ਚੱਕਰ ਜਾਏ ਆਈ ਵਜ੍ਹਾ ਬਿਨਾਂ ਲੈਣੇ ਤੋਂ ਅਗਲਾ।
ਹਾਂ, ਨੌ ਵਜੇ। ਠੀਕ ਹੈ ਠੀਕ ਹੈ। ਤੇ ਲਗਭਗ ਪੰਜ ਛੇ ਕਿਲੋ ਦੁੱਧ ਕੱਢਿਆ ਵਾ।
ਹਾਂ, ਤੜਕੇ ਸਾਫ਼ ਕਰੀਏ ਸਾਢੇ ਛੇ ਕਿਲੋ ਸਾਰੀ ਸਾਫ਼ ਕਰਦੀ ਜਮਾ ਬਈ। ਲੈ ਉਹਨੂੰ ਇਹ ਬਣੀ ਜਾਣੀ ਆ ਪਹਿਲਾਂ ਤਾਂ ਵੀ, ਜਿੰਨੀ ਸਾਫ਼ ਕਰਾਂਗੇ ਉਨੀ ਬਣਦੀ ਆ।
ਠੀਕ, ਉਨੀ ਫੇਰ ਬਣ ਗਈ ਹੈ ਨਾ। ਚਵਾਈ ਕਿਵੇਂ ਹੈ ਜੀ?
ਚਵਾਈ ਇੱਕ ਨੰਬਰ ਆ ਢਿੱਲੋਂ, ਚਾਹੇ ਕੋਈ ਐਂ ਮੰਗਾ ਲਿਆ ਹੁਣ।
ਧਾਰਾ ਮਾਰ ਫਿਰ ਜੀ। ਚੋਣ ਚਵਾ ਦੀ ਵੀਰੇ ਪੂਰੀ ਖਰੀ ਹੈ ਜਮਾਂ।
ਇੱਕ ਨੰਬਰ ਆ ਬਈ, ਕੋਈ ਭੂਰ ਛਰਲਾ ਨਹੀਂ ਲੈ ਢਿੱਲੋਂ, ਜਿੰਨੀ ਮਰਜ਼ੀ ਭਰਾਈ ਜਾ ਲੈ,
ਠੀਕ ਆ, ਮੂੰਹ ਰਥਣਾ ਚ ਮਾਰਦੀ ਧਾਰਾਂ। ਸੋ ਵੀਰੇ ਥਣ ਦੇਖੋ ਯਾਰ ਬੈਠਦਾ, ਕਿਆ ਪਤਾ ਨਜ਼ਾਰੇਦਾਰ ਜਮਾਂ।
ਕੋਈ ਐ ਨਹੀਂ ਵੀ ਭੂਰ ਛੱਟਾ ਕੋਈ ਨਾ ਚੱਕਰ ਕੋਈ ਨਿਆਣੇ ਨੂੰ ਗੱਲ।
ਠੀਕ ਹੈ ਠੀਕ ਹੈ।
ਇੱਕ ਨੰਬਰ ਚਵਾਈ ਆ ਬਈ,
ਮਾਰੀ ਮਗਰ ਥਣਾਂ ਚ ਧਾਰਾਂ ਵੀ ਹੋ ਰਹੇ ਤੇ ਬਾਕੀ ਥਣਾਂ ਦੇ ਵਿੱਚ ਯਾਰ ਮੇਨ ਗੱਲ ਬਿੱਥੀ ਬੁੱਥੀ ਬੜੀ ਤਗੜੀ ਹੈ ਹਨਾ।
ਬਹੁਤ ਜ਼ਿਆਦਾ ਵਿੱਥੀ ਲੱਗੀ ਵਾ ਢਿੱਲੋਂ। ਲੈ
ਸੋ ਆਹ ਥਣ ਦੇਖੋ ਨੇੜ ਤੋਂ ਯਾਰ, ਕਿਆ ਬਾਤਾਂ, ਸੋਹਣਾ ਥਣ ਹਨਾ, ਛੱਡੀ ਮੜਿਆ ਥਣ।
ਮੱਝਾਂ ਵਾਲਾ ਚੋਣ ਆ ਬਈ, ਦੇਖ
ਸੋ ਆਹ ਦੇਖੋ ਯਾਰ ਕਿਆ ਬਾਤਾਂ, ਨਜ਼ਾਰੇਦਾਰ। ਇਹੋ ਜਿਹੀ ਵਹਿਰ ਆਉਣ ਲੈਣ ਤੇ ਕੀ ਡਰ ਲੱਗਦਾ ਹਨਾ,
ਕੋਈ ਚੱਕਰ ਹੀ ਨਹੀਂ ਬਈ, ਜਿਵੇਂ ਮਰਜ਼ੀ ਬਹਿ ਥੱਲੇ ਢਿੱਲੋਂ ਲੈ, ਕੋਈ ਨਹੀਂ ਬਈ, ਕੋਈ ਚੱਕਰ ਨਹੀਂ।
ਕੋਈ ਗੰਢ ਮਰੋੜੀ ਨਹੀਂ। ਕਿੰਨਾ ਦੁੱਧ ਪਾ ਦੂਗੀ ਹਾਈਐਸਟ ਹੈ?
ਇਹ ਲਈ ਢਿੱਲੋਂ ਆਪਾਂ ਫਾਰਮ ਚ ਜੀ ਮਾਨ ਤਾਂ ਦਿੱਤਾ ਜਾਣ ਕੇ ਮੰਨ ਕੇ ਸੈਂਤੀ ਛੱਤੀ ਲੀਟਰ ਵੀਰੇ, ਜੇ ਕੋਈ ਚੰਗੀ ਕੇਅਰ ਵਾਲਾ ਤੀਹ ਕਿਲੋ ਖੁੱਲਾ ਦੇ ਦੂ।
ਠੀਕ ਹੈ, ਮੌਸਮ ਹਿਸਾਬ ਨਾਲ ਤੀਹ ਕਿਲੋ ਮੰਨ ਕੇ ਲੈ ਜੇ ਬੰਦਾ।
ਹਾਂ, ਪਰ ਆਪਾਂ ਸਤਾਈ ਅਠਾਈ ਕਹਿ ਕੇ ਦੇਵਾਂਗੇ ਜੀ।
ਰੇਟ ਕੀ ਰਿਹਾ ਵੇਚਣ ਵਾਲੇ ਦਾ?
ਵੇਚਣ ਜਾਣ ਕਿਸੇ ਹੁਣ ਹੋਰ ਕਿਸੇ ਕੋਲ ਤਾਂ ਪੱਚੀ ਤੀਹ ਮੰਗਦਾ ਅਗਲਾ ਹਨਾ, ਬਸ ਆਪਾਂ ਇੱਕ ਪੰਜ ਰੇਟ ਰੱਖਿਆ ਦਾ, ਬਸ ਪੂਰੇ ਲੱਖ ਦੀ ਦੇਣੀ ਹੈ।
ਤੋਰੀ ਬਾਹਰ ਨੂੰ। ਬਰੋ ਲੇਵਾ ਵਗੈਰਾ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਫਿਟਨੈਸ ਬਹੁਤ ਆ। ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਰੇਟ ਹੈਗਾ ਵੇਚਣ ਵਾਲਾ ਲੱਖ ਰੁਪਈਆ। ਮਾਨਦਾਨ ਵੀਰ ਮਾੜਾ ਮੋਟਾ ਵਿੱਚੋਂ ਕਰ ਦੂ ਤੇ ਗੇੜਾ ਵੀਰ ਤੁਹਾਨੂੰ ਇੱਕ ਵਾਰੀ ਦਾ ਹੋਰ ਕਢਾ ਦੀ। ਸੋ ਯਾਰ ਫੇਸ ਕੁਆਲਿਟੀ ਵਗੈਰਾ ਦੇਖੋ, ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾ।
ਬਹੁਤ ਚੰਗੀ ਵਹਿਣ ਢਿੱਲੋਂ, ਜੇ ਕਿਸੇ ਨਵੇਂ ਬੰਦੇ ਨੇ ਫਾਰਮ ਵੀ ਸ਼ੁਰੂ ਕਰਨਾ ਤਾਂ ਵੀ ਫਾਇਦੇ।
ਯਾਰ ਲੇਵਾ ਦੇਖੋ ਹਨਾ। ਠੀਕ ਆ, ਕਹਿੰਦੇ ਬਾਬਾ ਜਿੱਥੇ ਮਰਜ਼ੀ ਰੋਕ ਲਓ, ਕੋਈ ਦਿੱਕਤ ਹੀ ਨਹੀਂ, ਜਿੱਥੇ ਮਰਜ਼ੀ ਧਾਰਾ ਹੀ ਮਾਰੀ ਚੱਲੋ।
ਮੈਂ ਕਿਹਾ ਕੋਈ ਚੱਕਰ ਨਹੀਂ ਬਈ, ਲੈ ਲੈ ਹੋਰ ਦੱਸ ਬਈ, ਲੈ ਲੈ ਬਈ
ਸੋ ਆਹ ਦੇਖੋ ਯਾਰ ਕਿਆ ਬਾਤਾਂ, ਜਮਾ ਨਜ਼ਾਰੇਦਾਰ ਬੈਠ ਹਨਾ।
ਤੇ ਫਿਰ ਲੱਖ ਜੋ ਤੁਹਾਨੂੰ ਮਾਣ ਤਾਣ ਤਾਂ ਹੋ ਜੂ ਬੰਦੇ ਦਾ।
ਬਸ ਛੋਟ ਹੀ ਕਰਾਂਗੇ ਢਿੱਲੋਂ, ਹੋ ਜਾਂ ਮੁੱਲ ਹੀ ਨਹੀਂ ਕਰਿਆ ਬਈ ਆਪਾਂ। ਬਾਕੀ ਤੂੰ ਬੈਠ ਦੇਖ ਲੈ, ਇਹੋ ਜੀ ਬੈਠ ਨਿਕਲਦੀ ਵੀ ਘੱਟ ਆ ਬਈ।
ਠੀਕ ਹੈ, ਤੋਰ ਦੀ ਮਾੜਾ ਗੇੜਾ ਹੋਰ ਕਢਾ ਦੀ। ਸੋ ਲੱਖ ਦੇ ਵਿੱਚੋਂ ਛੋਟ ਸੱਪਾ ਵੀਰ ਕਰ ਦੂ। ਪਰ ਯਾਰ ਕਿਆ ਬਾਤ ਹੈ, ਇਹੋ ਜੀ ਬੱਚੀ ਪਾਲਣ ਲੱਗ ਜੀਏ, ਕਾਪੀ ਤੇ ਲਿਖ ਲਿਓ, ਡੇਢ ਲੱਖ ਖਾ ਕੇ ਤਿਆਰ ਹੋਊਗੀ, ਘੱਟ ਤਿਆਰ ਹੁੰਦੀ ਨਹੀਂ। ਬੱਚਾ ਵਿਸਿਆ, ਸੂਈ ਸਵਾਈ ਆ। ਨੰਬਰ ਬੋਲ ਜੀ ਆਪਣਾ।
ਨੰਬਰ ਬਈ ਹੈਗਾ ਢਿੱਲੋਂ ਛਿਆਸੀ ਨੌਂ ਨੱਬੇ ਨੜਿੰਨਵੇਂ ਸੱਤ ਸੌ ਅਠਾਈ।
ਸੋ ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।